Punjabi news Bani YouTube channel ਤੇ ਆਪ ਦਾ ਸਵਾਗਤ ਹੈ। ਚੀਫ ਜਸਟਿਸ ਆਫ ਇੰਡੀਆ ਗਵਈ ਨੇ ਕਿਹਾ ਹੈ ਕਿ ਮਹਾਰਾਸ਼ਟਰ ਦੇ ਅਫਸਰ ਪ੍ਰੋਟੋਕਾਲ ਨੂੰ ਨਹੀਂ ਮੰਨਦੇ। ਮੈਂ ਪਹਿਲੀ ਵਾਰ ਮਹਾਰਾਸ਼ਟਰ ਆਇਆ ਹਾਂ। ਚੀਫ ਸੈਕਟਰੀ ਅਤੇ ਡੀਜੀਪੀ ਪੁਲਿਸ ਕਮਿਸ਼ਨਰ ਮੌਜੂਦ ਰਹਿਣਾ ਚਾਹੀਦਾ ਸੀ। ਗੁਜਰਾਤ ਵਿੱਚ ਤੇਰਾਂ ਸਾਲਾਂ ਦੀ ਲੜਕੀ ਨਾਲ ਰੇਪ ਕੀਤਾ ਗਿਆ ਸੀ ਤੇ ਇਸ ਨੇ ਇੱਕ ਬੱਚੀ ਨੂੰ ਜਨਮ ਦਿੱਤਾ ਸੀ। ਤੇਤੀ ਹਫ਼ਤੇ ਦਾ ਗੁਜਰਾਤ ਹਾਈ ਕੋਰਟ ਨੇ ਗਰਭਪਾਤ ਕਰਾਉਣ ਲਈ ਕਿਹਾ ਸੀ, ਪਰੰਤੂ ਮੈਡੀਕਲ ਕੰਪਲਿਕੇਸ਼ਨ ਦੇ ਕਾਰਨ ਅਜਿਹਾ ਨਹੀਂ ਹੋ ਸਕਿਆ। ਇਸ ਲੜਕੀ ਦੇ ਚਚੇਰੇ ਭਰਾ ਤੇ ਉਸ ਦੇ ਦੋਸਤ ਨੇ ਉਸ ਨਾਲ ਰੇਪ ਕੀਤਾ ਸੀ। ਹੈਦਰਾਬਾਦ ਵਿੱਚ ਚਾਰ ਮੀਨਾਰ ਦੇ ਨੇੜੇ ਬੱਸ ਨੂੰ ਅੱਗ ਲੱਗ ਗਈ, ਜਿਸ ਨਾਲ ਸਤਾਰਾਂ ਯਾਤਰੀਆਂ ਦੀ ਮੌਤ ਹੋ ਗਈ, ਜਿਸ ਵਿੱਚ ਅੱਠ ਬੱਚੇ ਵੀ ਸ਼ਾਮਲ ਹਨ। ਦਸ ਜ਼ਖਮੀ ਤੇ ਪੰਦਰਾਂ ਹੋਰ ਲੋਕਾਂ ਨੂੰ ਬਚਾਇਆ ਗਿਆ। ਬਹੁਜਨ ਸਮਾਜ ਪਾਰਟੀ ਦੇ ਸੁਪਰੀਮੋ ਮਾਇਆਵਤੀ ਨੇ ਆਪਣੇ ਭਤੀਜੇ ਆਕਾਸ਼ ਨੰਦ ਨੂੰ ਨੈਸ਼ਨਲ ਕੋਆਰਡੀਨੇਟਰ ਲਗਾਇਆ ਹੈ। ਮਾਇਆਵਤੀ ਤੋਂ ਬਾਅਦ ਉਹ ਦੂਸਰੇ ਨੰਬਰ ਤੇ ਆਉਂਦੇ ਹਨ। ਸੋਲਾਂ ਮਹੀਨਿਆਂ ਵਿੱਚ ਉਸ ਨੂੰ ਦੋ ਵਾਰ ਇਸ ਅਹੁਦੇ ਤੋਂ ਹਟਾਇਆ ਗਿਆ। ਇਸਰੋ ਦੇ P S L V C six one mission ਤਕਨੀਕੀ ਖਰਾਬੀ ਕਾਰਨ ਫੇਲ ਹੋ ਗਿਆ ਹੈ। E O S nine ਨੂੰ ਆਬਜ਼ਰਵੇਸ਼ਨ ਦੇ ਪੰਜ ਸੌ ਚੌਵੀ ਕਿਲੋਮੀਟਰ ਦੀ ਪੋਲਰ ਔਰਬਿਟ ਵਿੱਚ ਸਥਾਪਿਤ ਕਰਨਾ ਸੀ। ਇੱਕ ਸੌ ਇੱਕਵਾਂ ਲਾਂਚਿੰਗ ਮਿਸ਼ਨ ਫੇਲ ਹੋ ਗਿਆ ਹੈ। ਇਸ ਦਾ ਕੰਮ ਸੀ ਰਿਮੋਟ ਸੈਂਸਿੰਗ ਤੇ ਕਮਿਊਨੀਕੇਸ਼ਨ ਅਤੇ ਸਾਇੰਸ ਸੰਬੰਧੀ ਖੋਜਾਂ ਨਾਲ ਸੰਬੰਧਿਤ ਸੀ। ਆਪਰੇਸ਼ਨ ਸਿੰਦੂਰ ਅਤੇ ਪਾਕਿਸਤਾਨ ਦੀ ਪੋਲ ਖੋਲ੍ਹਣ ਲਈ ਇਕਵੰਜਾ ਮੈਂਬਰੀ ਡੈਲੀਗੇਸ਼ਨ, ਅੱਠ ਰਾਜਦੂਤ ਤੇਤੀ ਦੇਸ਼ਾਂ ਵਿੱਚ ਜਾਣਗੇ ਤੇ ਪਾਕਿਸਤਾਨ ਦੀ ਹਮਲੇ ਦੀ ਪੋਲ ਖੋਲ੍ਹਣਗੇ। ਥਰੂਰ ਅਮਰੀਕਾ ਵਾਲੇ ਗਰੁੱਪ ਦੀ ਅਗਵਾਈ ਕਰਨਗੇ। ਅਹਿਮਦਾਬਾਦ ਵਿੱਚ ਅਮਿਤ ਸ਼ਾਹ ਨੇ ਤਿਰੰਗਾ ਯਾਤਰਾ ਵਿੱਚ ਸ਼ਾਮਲ ਹੋਏ। ਇੱਥੇ ਉਹਨਾਂ ਨੇ ਸੋਲਾਂ ਸੌ ਬਾਨਵੇਂ ਕਰੋੜ ਰੁਪਏ ਦੇ ਯੋਜਨਾਵਾਂ ਦਾ ਉਦਘਾਟਨ ਕੀਤਾ। ਯੂਟਿਊਬਰ ਜੋਤੀ ਮਲਹੋਤਰਾ ਪਾਕਿਸਤਾਨ ਲਈ ਜਾਸੂਸੀ ਕਰਦੀ ਸੀ। ਪਹਿਲਗਾਮ ਹਮਲੇ ਤੋਂ ਬਾਅਦ ਉਹ ਪਹਿਲਾਂ ਉਹ ਪਾਕਿਸਤਾਨ ਗਈ ਸੀ। ਉਸ ਦੇ ਪਾਕਿਸਤਾਨੀ ਅਧਿਕਾਰੀ ਦਾਨਿਸ਼ ਨਾਲ ਸੰਬੰਧ ਹਨ। ਹਰਿਆਣਾ ਦੇ ਇੱਕ ਪ੍ਰੋਫੈਸਰ ਨੇ ਸੀਨੀਅਰ ਪੁਲਿਸ ਨੂੰ ਉਸ ਅਲੀ ਖਾਨ ਨੂੰ ਗ੍ਰਿਫਤਾਰ ਕੀਤਾ ਹੈ। ਉਸ ਨੇ ਪਹਿਲਗਾਮ ਹਮਲੇ ਤੋਂ ਬਾਅਦ ਯੂਟਿਊਬ ਤੇ ਜਾਂ ਸੋਸ਼ਲ ਮੀਡੀਆ ਉੱਤੇ ਟਿੱਪਣੀਆਂ ਕੀਤੀਆਂ ਸਨ। ਉਸ ਨੇ ਕਿਹਾ ਸੀ ਕਿ ਸੋਫੀਆ ਕੁਰੈਸ਼ੀ ਨੂੰ ਸਿਰਫ ਦਿਖਾਵੇ ਲਈ ਅੱਗੇ ਲਿਆਂਦਾ ਗਿਆ ਹੈ, ਜਦਕਿ ਇਹ ਲੋਕ ਮੁਸਲਮਾਨ ਧਰਮ ਦੇ ਖਿਲਾਫ ਨਫ਼ਰਤ ਤੇ ਕੰਮ ਕਰਦੇ ਹਨ। ਉਹਨਾਂ ਨੇ ਕਿਹਾ ਕਿ ਬਾਰਡਰ ਉੱਤੇ ਪਾਕਿਸਤਾਨ ਅਤੇ ਭਾਰਤ ਦੇ ਤਣਾਅ ਦਾ ਕਾਰਨ ਪਾਗਲ ਅਫਸਰ ਹਨ। ਨਵੇਂ ਪੋਪ ਲਿਓ ਚੌਦਵੇਂ ਨੇ ਸਹੁੰ ਚੁੱਕ ਲਈ ਹੈ। ਗਾਜ਼ਾ ਵਿੱਚ ਇਜ਼ਰਾਈਲੀ ਸੈਨਾ ਨੇ ਦੋ ਮਹੀਨਿਆਂ ਬਾਅਦ ਵੱਡਾ ਹਮਲਾ ਕੀਤਾ ਹੈ। ਇਸ ਨਾਲ ਇੱਕ ਸੌ ਪੱਚੀ ਲੋਕਾਂ ਦੀ ਮੌਤ ਹੋ ਗਈ ਹੈ। ਭਾਰਤ ਸਰਕਾਰ ਨੇ ਕਈ ਬੰਗਲਾਦੇਸ਼ੀ ਪ੍ਰੋਡਕਟ ਬੈਨ ਕਰ ਦਿੱਤੇ ਹਨ ਤੇ ਇਹਨਾਂ ਦੀ ਭਾਰਤ ਅੰਦਰ ਦਖਲਅੰਦਾਜ਼ੀ ਤੇ ਵੀ ਰੋਕ ਲਗਾ ਦਿੱਤੀ ਹੈ। ਅਮਰੀਕਾ ਵਿੱਚ ਬਹੁਤ ਵੱਡਾ ਤੂਫਾਨ ਆਇਆ, ਜਿਸ ਨਾਲ ਬਾਈ ਸਤਾਈ ਲੋਕਾਂ ਦੀ ਮੌਤ ਹੋ ਗਈ ਹੈ। ਮਸੂਰੀ ਅਤੇ ਦੱਖਣੀ ਪੂਰਬੀ ਰਾਜਾਂ ਵਿੱਚ ਇਸ ਨੇ ਕਾਫੀ ਪ੍ਰਭਾਵਿਤ ਕੀਤਾ ਹੈ ਤੇ ਇਸ ਨਾਲ ਛੇ ਲੱਖ ਸੱਠ ਹਜ਼ਾਰ ਘਰਾਂ ਦੀ ਬਿਜਲੀ ਗੁੱਲ ਹੋ ਗਈ ਹੈ। ਪੰਜਾਬ ਅਤੇ ਰਾਜਸਥਾਨ ਦੇ ਵਿਚਕਾਰ ਆਈ ਪੀ ਐਲ ਦਾ ਮੈਚ ਖੇਡਿਆ ਜਾ ਰਿਹਾ ਹੈ। ਪੰਜਾਬ ਨੇ ਦੋ ਸੌ ਵੀਹ ਰਨਾਂ ਦਾ ਟਾਰਗੇਟ ਦਿੱਤਾ ਹੈ। ਆਈ ਪੀ ਐਲ ਦਾ ਦੂਸਰਾ ਮੈਚ ਅੱਜ ਸਾਢੇ ਸੱਤ ਵਜੇ ਦਿੱਲੀ ਕੈਪੀਟਲ ਅਤੇ ਗੁਜਰਾਤ ਟਾਈਟਨ ਦੇ ਵਿਚਕਾਰ ਖੇਡਿਆ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਨੇ ਦਸਵੀਂ ਤੇ ਬਾਰ੍ਹਵੀਂ ਦੇ ਟੌਪਰਾਂ ਨੂੰ ਸਨਮਾਨਿਤ ਕੀਤਾ। ਚੰਡੀ।